ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ ਇੱਕ ਬੜਾ ਜ਼ਰੂਰੀ ਮਸਲਾ ਲਿਆਉਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਪੀਜੀਆਈ ਆਏ ਸੀ ਤੇ ਐਡਮਿਨਿਸਟ੍ਰੇਟਿਵ ਬਲਾਕ ਦੇ ਬਾਹਰ ਖੜ੍ਹੇ ਹਾਂ, ਤੇ ਇੱਥੇ ਆਉਣ ਦਾ ਕਾਰਨ ਬਣਿਆ ਕਿ ਪੀਜੀਆਈ ਦੇ ਡਾਇਰੈਕਟਰ ਵੱਲੋਂ, ਡਾਕਟਰ ਵਿਵੇਕ ਲਾਲ ਵੱਲੋਂ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਇੱਕ ਨੋਟਿਸ ਇਸ਼ੂ ਹੁੰਦਾ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਪੀਜੀਆਈ ਦੇ ਸਟਾਫ ਨੂੰ, ਪੀਜੀਆਈ ਦੇ ਸਾਰੇ ਡਾਕਟਰਾਂ ਨੂੰ ਇੱਕ ਹਦਾਇਤ ਦਿੱਤੀ ਜਾਂਦੀ ਹੈ ਕਿ ਪੀਜੀਆਈ ਕੈਂਪਸ ਦੇ ਵਿੱਚ ਜਿਹੜੇ ਵੀ ਮਰੀਜ਼ ਆਉਂਦੇ ਨੇ ਜਾਂ ਉਹਨਾਂ ਨਾਲ ਜਿੰਨੇ ਵੀ ਵਿਅਕਤੀ ਹੋਰ ਆਉਂਦੇ ਨੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਨਾਲ ਹਿੰਦੀ ਵਿੱਚ ਹੀ ਗੱਲ ਕੀਤੀ ਜਾਵੇ ਅਤੇ ਜੇਕਰ ਕੋਈ ਬਿਮਾਰੀਆਂ ਨੂੰ ਲੈ ਕੇ ਜਾਂ ਫਿਰ ਕਿਸੇ ਦਵਾਈਆਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਅਵੇਅਰਨੈਸ ਕਰਨ ਵਾਸਤੇ ਵੀਡੀਓ ਬਣਾਉਣੀ ਹੈ ਤਾਂ ਉਹ ਵੀ ਸਿਰਫ ਤੇ ਸਿਰਫ ਹਿੰਦੀ ਵਿੱਚ ਹੀ ਬਣਾਈ ਜਾਵੇ। ਸੋ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਦਿਆਰਥੀ ਜਥੇਬੰਦੀ ਸੱਥ ਦੇ ਧਿਆਨ ਵਿੱਚ ਇਹ ਮਸਲਾ ਆਇਆ ਤਾਂ ਇਹਨਾਂ ਦੇ ਡਾਇਰੈਕਟਰ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤੇ ਇੱਥੇ ਸੱਤ ਤਰੀਕ ਨੂੰ ਤੇ ਅੱਠ ਤਰੀਕ ਨੂੰ ਇੱਥੇ ਅਸੀਂ ਆਏ ਤੇ ਇਹਨਾਂ ਨੂੰ ਮਿਲਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਪਹਿਲਾਂ ਤਾਂ ਇਹਨਾਂ ਵੱਲੋਂ ਮੁੱਕਰਿਆ ਗਏ ਮੁੱਕਰ ਗਏ ਇਹ ਕਿ ਮਿਲ ਨਹੀਂ ਸਕਦੇ, ਡਾਇਰੈਕਟਰ ਸਾਹਿਬ ਹੈ ਨਹੀਂ ਇੱਥੇ ਜਾਂ ਬਾਹਰ ਨੇ। ਇਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਫੋਨ ਕਰ ਦਿਓ ਆਫਿਸ ਜਾਂ ਫਿਰ ਤੁਸੀਂ ਮੇਲ ਪਾ ਕੇ ਤੁਸੀਂ ਅਪਾਇੰਟਮੈਂਟ ਲੈ ਸਕਦੇ ਹੋ ਜਾਂ ਤੁਸੀਂ ਆਪਣਾ ਇਸ਼ੂ ਦੱਸ ਸਕਦੇ ਹੋ। ਜਦੋਂ ਅਸੀਂ ਮੇਲ ਕੀਤੀ ਜਾਂ ਫੋਨ ਕੀਤੇ ਤਾਂ ਇਹਨਾਂ ਵੱਲੋਂ ਉਹਦਾ ਵੀ ਕੋਈ ਜਵਾਬ ਨਾ ਆਇਆ ਤੇ ਜੇ ਉਸ ਤੋਂ ਬਾਅਦ ਤੀਜੀ ਵਾਰ ਡਾਇਰੈਕਟਰ ਦੇ ਸੈਕਟਰੀ, ਪਰਸਨਲ ਸੈਕਟਰੀ ਨਾਲ ਗੱਲ ਹੋਈ ਹੈ ਤਾਂ ਉਹਨੇ ਇਹ ਗੱਲ ਕਹੀ ਕਿ ਡਾਇਰੈਕਟਰ ਸਾਹਿਬ ਨਾਲ ਗੱਲ ਕੀਤੀ ਸੀ ਇਸ ਮਸਲੇ 'ਚ, ਪਰ ਉਹਨਾਂ ਨੇ ਕੋਈ ਹੁੰਗਾਰਾ ਨਹੀਂ ਭਰਿਆ, ਉਹਨਾਂ ਨੇ ਗੱਲ ਗੌਲੀ ਨਹੀਂ, ਉਹਨਾਂ ਨੇ ਗੱਲ ਅਣਗੌਲੀ ਕਰਤੀ। ਤੇ ਇਹ ਸੋਚਣ ਵਾਲੀ ਗੱਲ ਆਪਾਂ ਸਾਰਿਆਂ ਵਾਸਤੇ ਇੱਥੇ ਇਹ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੋਵੇ ਤੇ ਚੰਡੀਗੜ੍ਹ ਦੀ ਧਰਤੀ ਤੇ ਪੀਜੀਆਈ ਬਣਿਆ ਹੋਵੇ, ਜੋ ਕਿ ਪੰਜਾਬ ਵਾਸਤੇ ਤੇ ਇੱਥੇ ਦੇ ਖਾਸ ਕਰ ਆਸੇ-ਪਾਸੇ ਦੇ ਜਿਹੜੇ ਇਲਾਕੇ ਨੇ ਉਹਨਾਂ ਵਾਸਤੇ ਸਭ ਤੋਂ ਵੱਡਾ ਸਿਹਤ ਸੁਵਿਧਾ ਦਾ ਕੇਂਦਰ ਹੋਵੇ, ਤੇ ਉੱਥੇ ਇਹ ਚੀਜ਼ ਕਰਨੀ ਕਿ ਜਿਹੜੀ ਧਰਤੀ ਨੂੰ ਉਜਾੜ ਕੇ ਇਹ ਸੈਕਟਰ ਬਣਿਆ ਹੋਵੇ, ਇਹ ਪੀਜੀਆਈ ਬਣਿਆ ਹੋਵੇ, ਉੱਥੇ ਉਹਨਾਂ ਦੀ ਮਾਂ ਬੋਲੀ ਨੂੰ ਹੀ ਖਤਮ ਕਰ ਦੇਣਾ ਚਾਹੀਦਾ। ਇੱਥੇ ਹਿੰਦੀ ਕਿਸੇ ਤੀਜੀ ਭਾਸ਼ਾ ਨੂੰ ਇੱਥੇ ਉਹਨਾਂ ਨੂੰ ਪ੍ਰਾਇਮਰੀ ਰੱਖ ਕੇ ਉਹਨੂੰ ਹੀ ਵਰਤਣ ਦੀ ਇਹਨਾਂ ਨੇ ਆਰਡਰ ਦੇਣੇ। ਤੇ ਇੱਥੇ ਖਾਸ ਹੋਰ ਦੇਖਣ ਦੀ ਗੱਲ ਇਹ ਆਉਂਦੀ ਹੈ ਕਿ ਪੀਜੀਆਈ ਦੇ ਵਿੱਚ ਜਿੰਨੇ ਵੀ ਨੋਟਿਸ ਬੋਰਡ ਨੇ, ਚਾਹੇ ਉਹ ਕਿਤੇ ਥਾਂ ਦਾ ਹੋਵੇ, ਚਾਹੇ ਕਿਸੇ ਡਾਇਰੈਕਸ਼ਨ ਦਾ ਹੋਵੇ ਜਾਂ ਕਿਸੇ ਵਿਭਾਗ ਦਾ ਹੋਵੇ, ਉਹ ਸਾਰੇ ਜਾਂ ਤਾਂ ਹਿੰਦੀ ਵਿੱਚ ਮਿਲਣਗੇ ਜਾਂ ਤੁਹਾਨੂੰ ਮਿਲਣਗੇ ਉਹ ਅੰਗਰੇਜ਼ੀ ਵਿੱਚ। ਇੱਥੇ ਜੇ ਪੰਜਾਬੀ ਤੁਹਾਨੂੰ ਪੂਰੇ ਪੀਜੀਆਈ ਦੇ ਵਿੱਚ ਮਿਲੂਗੀ ਤਾਂ ਉਹ ਸਿਰਫ ਦੋ ਥਾਵਾਂ ਤੇ ਮਿਲੂਗੀ। ਪਹਿਲੀ ਤਾਂ ਕਿ ਤੁਸੀਂ ਸੀਸੀਟੀਵੀ ਕੈਮਰਾ ਦੀ ਨਿਗਰਾਨੀ ਹੇਠ ਹੋ, ਜਾਂ ਫਿਰ ਦੂਜੀ ਮਿਲੂਗੀ ਵੀ ਕੂੜਾਦਾਨ ਇੱਧਰ ਹੈ, ਕੂੜਾ ਇੱਧਰ ਪਾਓ ਜੀ। ਹੁਣ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਕੀ ਗੱਲ ਪੰਜਾਬ ਤੋਂ, ਜੋ ਇੱਥੇ ਦਾ ਸਭ ਤੋਂ ਮੇਨ ਸੂਬਾ ਏ, ਜਿੱਥੇ ਦੇ ਸਭ ਤੋਂ ਵੱਧ ਮਰੀਜ਼ ਆਉਂਦੇ ਨੇ, ਕੀ ਉਹ ਗਵਾਰ ਨੇ ਜਾਂ ਫਿਰ ਉਹਨਾਂ ਨੂੰ ਤੁਸੀਂ ਚੋਰ ਉਚੱਕੇ ਸਮਝਦੇ ਹੋ ਕਿ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ? ਸੋ ਇਹ ਗੱਲ ਸਾਰਿਆਂ ਦੇ ਵਿਚਾਰਨ ਵਾਲੀ ਹੈ। ਤੇ ਇੱਥੇ ਦੇ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਮਰੀਜ਼ ਆਉਂਦੇ ਨੇ ਜਾਂ ਪੀਜੀਆਈ ਦਾ ਸਟਾਫ ਵੀ ਦੇਖਿਆ ਜਾਵੇ, ਪੀਜੀਆਈ ਦੇ ਵਿੱਚ ਸਭ ਤੋਂ ਵੱਡਾ ਸਟਾਫ, ਸਭ ਤੋਂ ਵੱਧ ਗਿਣਤੀ ਦੇ ਵਿੱਚ, ਭਾਵੇਂ ਉਹ ਡਾਕਟਰ ਹੋਣ ਚਾਹੇ ਉਹ ਹੈਲਪਿੰਗ ਸਟਾਫ ਹੋਵੇ, ਪੰਜਾਬ ਤੋਂ ਨੇ, ਪੰਜਾਬੀ ਨੇ। ਫਿਰ ਵੀ ਉੱਥੇ ਇਹ ਚੀਜ਼ ਲਾਗੂ ਕਰਨੀ ਬੜੀ ਹੀ ਨਿੰਦਣਯੋਗ ਹੈ ਤੇ ਇਹਦੀ ਵਿਦਿਆਰਥੀ ਜਥੇਬੰਦੀ ਸੱਥ ਬੜੇ ਹੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਹੈ। ਤੇ ਇੱਕ ਹੋਰ ਹੈਰਾਨੀਜਨਕ ਗੱਲ ਤੁਹਾਨੂੰ ਦੱਸਣੀ ਚਾਹਾਂਗੇ ਕਿ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਐਡਮਿਨਿਸਟ੍ਰੇਟਿਵ ਬਲਾਕ ਦਾ ਨਾਮ ਹੈ ਕੈਰੋਂ ਐਡਮਿਨਿਸਟ੍ਰੇਟਿਵ ਬਲਾਕ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਜੀ ਦੇ ਨਾਮ ਤੇ ਰੱਖਿਆ ਗਿਆ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਤੁਸੀਂ ਇੱਥੇ ਐਂਟਰ ਕਰੋਗੇ, ਵੜਦੇ ਸਾਰ ਤੁਹਾਨੂੰ ਇੱਕ ਨੋਟਿਸ ਲੱਗਿਆ ਮਿਲੂਗਾ ਕਿ ਆਪ ਹਿੰਦੀ में बातचीत करें, हमें अच्छा लगता है, हमें प्रसन्नता होती है, आप सिर्फ केवल हिंदी में ही बातचीत करें। ਸੋ ਇਹ ਗੱਲ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਪਸੰਦ ਕਰਨ ਵਾਲੇ, ਮਾਂ ਬੋਲੀ ਨੂੰ ਬਚਾਉਣ ਵਾਲੇ ਜਾਂ ਮਾਂ ਬੋਲੀ ਨਾਲ ਪਿਆਰ ਰੱਖਣ ਵਾਲੇ ਸਾਰੇ ਹੀ, ਭਾਵੇਂ ਜਥੇਬੰਦੀਆਂ ਹੋਣ, ਭਾਵੇਂ ਕੋਈ ਐਕਟਿਵਿਸਟ ਹੋਣ, ਸਾਰਿਆਂ ਨੂੰ ਵਿਚਾਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਆਪਣੇ ਧਿਆਨ ਵਿੱਚ ਲਿਆਉਣੀ ਚਾਹੀਦੀ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਕੋਈ ਵੀ ਸੰਸਥਾ ਬਣੇ ਤੇ ਉੱਥੇ ਪੰਜਾਬੀ ਦਾ ਇੰਨਾ ਮਾੜਾ ਹਾਲ ਹੋਵੇ ਤੇ ਆਪਣੀ ਦਾਅਵੇਦਾਰੀ ਹੋਰ ਰਹਿ ਕਿੱਥੇ ਜਾਂਦੀ ਹੈ। ਤੇ ਪੰਜਾਬ ਦੀ ਦਾਅਵੇਦਾਰੀ ਉਹਨਾਂ ਨੇ ਪਹਿਲਾਂ ਹਰਿਆਣੇ, ਹਿਮਾਚਲ ਤੋਂ ਕੱਟੀ ਹੈ, ਰਹਿੰਦੀ ਖੁੰਦੀ ਜਿਹੜੀ ਚੰਡੀਗੜ੍ਹ 'ਚ ਹੈ ਸੀ, ਉਹ ਛੋਟੇ ਛੋਟੀਆਂ ਚੀਜ਼ਾਂ ਕਰਕੇ ਇਹਨਾਂ ਨੇ ਸਾਰੇ ਕਿਤੋਂ ਖਤਮ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ। ਸੋ ਅਸੀਂ ਅਪੀਲ ਵੀ ਕਰਾਂਗੇ, ਜਿੰਨੇ ਮਾਂ ਬੋਲੀ ਨੂੰ ਪਸੰਦ ਕਰਨ ਵਾਲੇ, ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਸਾਰੇ ਇਸ ਨੂੰ ਇਸ ਲਈ ਜਾਗਰੂਕ ਹੋਣ ਤੇ ਜਿੰਨਾ ਹੋ ਸਕੇ ਆਪੋ ਆਪਣੇ ਪੱਖਾਂ ਤੋਂ ਹੰਭਲਾ ਮਾਰੀਏ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੱਥੋਂ ਤੱਕ ਸਾਡੀ ਸੁਣਵਾਈ ਹੋ ਸਕਦੀ ਹੈ, ਅਸੀਂ ਇਹਨੂੰ ਉੱਚੀ ਤੋਂ ਉੱਚੀ ਅਥਾਰਟੀ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।